ਬਹੁਤ ਹੀ ਸਤਿਕਾਰਯੋਗ ਅੱਜ ਦੇ ਇਸ ਭਾਰੀ ਇਕੱਠ ਦੇ ਵਿੱਚ ਇਕੱਤਰ ਹੋਈ ਕਾਂਗਰਸ ਦੀ ਰੀੜ੍ਹ ਦੀ ਹੱਡੀ, ਕਾਂਗਰਸ ਦੇ ਵਰਕਰ ਸਾਹਿਬਾਨ, ਅੱਜ ਇਸ ਸੰਵਿਧਾਨ ਬਚਾਓ ਰੈਲੀ ਦੇ ਵਿੱਚ ਉਚੇਚੇ ਤੌਰ ਤੇ ਪਹੁੰਚੇ ਸਾਡੇ ਪੰਜਾਬ ਦੇ ਪ੍ਰਧਾਨ ਅਮਰਿੰਦਰ ਸਿੰਘ Raja Warring ਜੀ, ਉਹਨਾਂ ਦੇ ਨਾਲ ਸਾਡੇ CWC ਦੇ member, general secretary incharge Rajasthan, member parliament Gurdaspur Sukhjinder Singh Randhawa ji, ਸਾਡੇ leader of opposition Sardar Partap Singh Bajwa ji, ਸਾਡੇ AICC ਦੇ ਸੈਕਟਰੀ ਸਾਬਕਾ MLA Sukhwinder Singh Danny ਜੀ, ਸਾਬਕਾ ਮੈਂਬਰ ਪਾਰਲੀਮੈਂਟ ਜਸਬੀਰ ਸਿੰਘ ਡਿੰਪਾ ਜੀ, ਸਾਡੇ ਇਸ ਜ਼ਿਲ੍ਹੇ ਦੇ ਕਾਂਗਰਸ ਦਿਹਾਤੀ ਦੇ ਪ੍ਰਧਾਨ ਹਰਪ੍ਰਤਾਪ ਅਜਨਾਲਾ ਜੀ, ਸਾਬਕਾ MLA Santokh Singh Bhalaipur ਜੀ, ਸਾਬਕਾ MLA Harminder Gill ਜੀ, MLA ਪਾੜਾ ਸਾਹਿਬ ਜਿਹੜੇ ਕਿ ਅੱਜ ਹੀ ਬਾਜਵਾ ਸਾਹਿਬ ਤੋਂ ਖੁੰਡੇ ਲੈ ਕੇ ਆਏ ਨੇ, ਸਾਡੇ ਬਹੁਤ ਹੀ ਸਤਿਕਾਰਯੋਗ ਤੁਹਾਡੇ ਹਰਮਨ ਪਿਆਰੇ ਸਰਦਾਰ ਸੁਖਵਿੰਦਰ ਸਿੰਘ ਕੱਥੂ ਨੰਗਲ ਜੀ, ਮੇਰੇ ਵੀਰ ਮੇਅਰ ਸਾਹਿਬ ਔਰ ਸਾਬਕਾ ਮੇਅਰ ਔਰ MLA Sunil Datti ਜੀ, ਇਸ ਕਾਂਗਰਸ ਦਿਹਾਤੀ ਦੇ ਬਲਾਕ ਪ੍ਰਧਾਨ, ਸਾਡੇ ਸ਼ਹਿਰੀ ਦੇ ਪ੍ਰਧਾਨ ਕਾਂਗਰਸ ਦੇ ਪੱਪੂ ਜੀ, ਔਰ ਦਰਜਾ ਬਦਰਜਾ ਸਾਰੀ ਸੀਨੀਅਰ ਲੀਡਰਸ਼ਿਪ, ਮੈਡਮ ਲੀਲਾ ਜੀ ਜਿਹੜੇ ਸੇਵਾ ਦਲ ਦੀ ਬਹੁਤ ਸੇਵਾ ਕਰਦੇ ਨੇ। ਪਿਆਰੇ ਸਾਥੀਓ, ਬਹੁਤ ਸਮਾਂ ਨਹੀਂ ਲੈਣਾ, ਮੈਨੂੰ ਪਤਾ ਗਰਮੀ, ਬੈਠ ਜਾਓ, ਬੈਠ ਜਾਓ 5 ਮਿੰਟ। ਵੜਿੰਗ ਸਾਹਿਬ ਬੋਲਣਗੇ, ਸੁਨਾ ਦੇਣਗੇ, ਫਿਰ ਉਸ ਤੋਂ ਬਾਅਦ ਜਾਣਾ ਆਪਾਂ। ਅੱਜ ਸੰਵਿਧਾਨ ਬਚਾਓ ਰੈਲੀ ਸਾਰੇ ਦੇਸ਼ ਦੇ ਵਿੱਚ ਰਾਹੁਲ ਗਾਂਧੀ ਜੀ ਵੱਲੋਂ ਸਾਰੇ ਸਟੇਟਾਂ ਦੇ ਵਿੱਚ ਕੀਤੀਆਂ ਜਾ ਰਹੀਆਂ ਨੇ। ਉਸੇ ਤਹਿਤ ਪੰਜਾਬ ਦੇ ਵਿੱਚ ਵੀ ਇਹ ਰੈਲੀਆਂ ਸਾਡੇ ਬਹੁਤ ਹੀ ਮਿਹਨਤੀ ਪ੍ਰਧਾਨ Raja Warring ਜੀ ਵੱਲੋਂ ਕੀਤੀਆਂ ਜਾ ਰਹੀਆਂ ਨੇ। ਸੰਵਿਧਾਨ ਬਚਾਓ, ਕਿਉਂਕਿ ਦੇਸ਼ ਦੇ ਵਿੱਚ ਮੋਦੀ ਜੀ ਵੱਲੋਂ ਜਿਸ ਤਰੀਕੇ ਨਾਲ ਵਰਗਾਂ ਦੀ ਰਾਜਨੀਤੀ, ਧਰਮਾਂ ਦੀ ਰਾਜਨੀਤੀ ਤੇ ਜਿਸ ਤਰੀਕੇ ਦੇ ਨਾਲ ਰਾਜਨੀਤਿਕ ਬੰਦਿਆਂ ਨੂੰ ਦਬਾਅ ਦੇ ਰਾਹੀਂ ਉਹਨਾਂ ਦੇ ਉੱਤੇ ਤਸ਼ੱਦਦ ਕੀਤਾ ਜਾ ਰਿਹਾ। ਸਾਡਾ ਪਾਰਲੀਮੈਂਟ ਜਿਹਦੇ ਵਿੱਚ ਕਿਸੇ ਵੀ ਗੱਲ ਦਾ ਜਵਾਬ ਨਹੀਂ ਦਿੱਤਾ ਜਾਂਦਾ, ਵਿਰੋਧੀ ਧਿਰ ਦੇ ਨੇਤਾ ਨੂੰ ਬੋਲਣ ਨਹੀਂ ਦਿੱਤਾ ਜਾਂਦਾ, ਮਾਈਕ ਤੱਕ ਬੰਦ ਕਰ ਦਿੱਤੇ ਜਾਂਦੇ ਨੇ, ਕਿਉਂਕਿ ਸਭ ਤੋਂ ਵੱਡਾ ਮੰਦਰ ਸੰਵਿਧਾਨ ਦਾ ਪਾਰਲੀਮੈਂਟ ਹੈ, ਜਿੱਥੇ ਜਾ ਕੇ ਅਸੀਂ ਲੋਕਾਂ ਦੀ ਆਵਾਜ਼ ਰੱਖ ਸਕਦੇ ਹਾਂ। ਅੱਜ ਉਹ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਸੰਵਿਧਾਨ, ਜਿਹਨੂੰ ਹੱਥ 'ਚ ਲੈ ਕੇ ਅਸੀਂ ਉਦਣ ਸਹੁੰ ਚੱਕੀ ਸੀ ਪਾਰਲੀਮੈਂਟ ਦੇ ਅੰਦਰ, ਉਹਨੂੰ ਬਚਾਉਣ ਵਾਸਤੇ ਰਾਹੁਲ ਗਾਂਧੀ ਜੀ ਸੜਕਾਂ ਦੇ ਉੱਤੇ ਲਗਾਤਾਰ ਸੰਘਰਸ਼ ਕਰ ਰਹੇ ਨੇ। ਦੇਸ਼ ਦੀ ਆਜ਼ਾਦ ਜਦੋਂ ਹੋਇਆ ਸੀ ਤਦ ਸੰਵਿਧਾਨ ਦਿੱਤਾ ਗਿਆ ਸੀ ਤਾਂ ਕਿ ਤੁਸੀਂ ਲੋਕ ਆਜ਼ਾਦੀ ਦਾ ਆਨੰਦ ਮਾਣ ਸਕੋ। ਉਹੀ ਹਾਲਾਤ ਅੱਜ ਪੰਜਾਬ 'ਚ ਨੇ। ਜਿਹੜੀ ਸਰਕਾਰ ਬਣੀ, ਬਾਬਾ ਸਾਹਿਬ ਜੀ ਦੀ ਫੋਟੋ ਲਾਈ, ਸ਼ਹੀਦ ਆਜ਼ਮ ਭਗਤ ਸਿੰਘ ਜੀ ਦੀ ਫੋਟੋ ਲਾਈ, ਪਰ ਜਿਹੜੇ ਕਾਰਨਾਮੇ ਨੇ ਉਹ ਸੰਵਿਧਾਨ ਨੂੰ ਕੁਚਲਣ ਦੇ ਨੇ। ਉਹ ਦੋਨੋਂ ਸ਼ਖਸੀਅਤਾਂ ਜਿਨ੍ਹਾਂ ਨੇ ਸੰਵਿਧਾਨ ਬਣਾਇਆ, ਜਿਨ੍ਹਾਂ ਨੇ ਦੇਸ਼ ਨੂੰ ਬਚਾਉਣ ਲਈ ਕੁਰਬਾਨੀ ਦਿੱਤੀ, ਅੱਜ ਇਹ ਸਰਕਾਰ ਉਹ ਸੰਵਿਧਾਨ ਨੂੰ ਕੁਚਲ ਰਹੀ ਹੈ। ਪਿੰਡਾਂ ਦੇ ਵਿੱਚ ਨਿਰੰਤਰ ਪਰਚੇ ਕੀਤੇ ਜਾ ਰਹੇ ਨੇ, ਹਰ ਇੱਕ ਨੂੰ ਡਰਾਇਆ ਜਾ ਰਿਹਾ, ਧਮਕਾਇਆ ਜਾ ਰਿਹਾ। ਅੱਜ ਜਿਹੜਾ ਇਹ ਮਜੀਠੇ ਦਾ ਇਕੱਠ ਹੈ, ਮੈਨੂੰ ਪਤਾ ਮੇਰਾ ਭਰਾ ਸੋਚਦਾ ਹੋਣਾ ਕਿ ਮੇਰਾ ਨਾਂ ਸ਼ਾਇਦ ਭੁੱਲ ਗਿਆ। ਮੈਂ ਸੱਚਰ ਸਾਹਿਬ ਇੱਧਰ ਆਓ, ਸੱਚਰ ਸਾਹਿਬ ਕਿੱਥੇ ਨੇ? ਗਏ ਨੇ। ਅੱਜ ਇਸ ਮਜੀਠੇ 'ਚ ਆਉਣ ਦਾ ਕਾਰਨ ਕੀ ਹੈ? ਇਸ ਮਜੀਠੇ 'ਚ ਸਭ ਤੋਂ ਵੱਧ ਪ੍ਰਧਾਨ ਜੀ ਤਸ਼ੱਦਦ ਹੋਇਆ ਪਿਛਲੀ ਅਕਾਲੀ ਬੀਜੇਪੀ ਗਵਰਨਮੈਂਟ ਦੇ ਵਿੱਚ, ਔਰ ਸੱਚਰ ਸਾਹਿਬ ਨੂੰ ਅੱਜ ਦੀ ਜ਼ਿੰਮੇਵਾਰੀ ਦਿੱਤੀ ਗਈ ਕਿ ਸੱਚਰ ਸਾਹਿਬ, ਜੋ ਤਸ਼ੱਦਦ ਪਿੱਛੇ ਹੋਇਆ, ਤੁਹਾਡਾ ਫਰਜ਼ ਬਣਦਾ ਉਹਨਾਂ ਲੋਕਾਂ ਦੇ ਨਾਲ ਖੜੇ ਹੋ ਕੇ ਸੰਵਿਧਾਨ ਦੀ ਆਵਾਜ਼ ਬੁਲੰਦ ਕਰੋ। ਤੇ ਤੁਹਾਡਾ ਧੰਨਵਾਦ ਆ, ਬਹੁਤ ਸੋਹਣਾ ਇਕੱਠ ਤੁਸੀਂ ਅੱਜ ਕੀਤਾ, ਬਹੁਤ ਸੋਹਣਾ। ਔਰ ਤੁਹਾਡਾ ਵੀ ਧੰਨਵਾਦ ਹੈ, ਤੁਸੀਂ ਕਾਂਗਰਸ ਲਈ ਹਮੇਸ਼ਾ ਖੜੇ ਰਹੇ ਜੇ ਮਜੀਠੇ ਵਾਲੇ। ਠੀਕ ਹੈ, ਰੰਧਾਵਾ ਸਾਹਿਬ ਸਾਡੇ ਵੱਡੇ ਲੀਡਰ ਤੁਹਾਡੇ ਉੱਪਰਲੇ ਬੰਨੇ, ਸਾਡੇ ਤ੍ਰਿਪਤ ਰਜਿੰਦਰ ਬਾਜਵਾ ਜੀ ਮੰਤਰੀ, ਸਰਕਾਰੀਆ ਸਾਹਿਬ ਮੰਤਰੀ, ਵੱਡੇ ਲੀਡਰ ਸਾਡੇ ਚਾਰ ਚੁਫੇਰੇ ਇਸ ਹਲਕੇ ਤੇ ਰਹਿੰਦੇ ਨੇ। ਪਰ ਮੈਂ ਉਹਨਾਂ ਨੂੰ ਕਹਿ ਦੇਣਾ ਚਾਹੁੰਦਾ, ਜੇ ਸੱਚਾਈ ਹੈ ਤੇ ਕਾਂਗਰਸ ਜੇ ਜਿੰਦਾ ਰੱਖੀ ਹੈ ਅਕਾਲੀ ਬੀਜੇਪੀ ਦੇ ਸਮੇਂ 'ਚ, ਆਹ ਮਜੀਠੇ ਹਲਕੇ ਨੇ ਰੱਖੀ ਆ। ਲੋਕਾਂ ਦੇ ਚਿਹਰੇ ਪਛਾਣ ਲਓ ਪ੍ਰਧਾਨ ਜੀ, ਇਹਨਾਂ ਲੋਕਾਂ ਦੀ ਬਦੌਲਤ ਕਾਂਗਰਸ ਬਚੀ ਜੇ।
ਬੋਲੇ ਸੋ ਨਿਹਾਲ,
ਤੇ ਸੱਚਰ ਸਾਹਿਬ ਤਗੜੇ ਹੋ, ਅਗਾਂਹ ਵੀ ਪ੍ਰਮਾਤਮਾ ਨੇ ਮਿਹਰ ਕਰਨੀ ਹੈ। ਮਾਝੇ ਚੋਂ ਸੀਟਾਂ ਜਿਤਾਉਣ ਦੀ ਜ਼ਿੰਮੇਵਾਰੀ ਵੀ ਤੁਹਾਡੀ ਮਜੀਠੇ ਵਾਲਿਆਂ ਦੀ ਹੋਣੀ ਹੈ, ਖਿਆਲ ਰੱਖਿਓ।
ਬੋਲੇ ਸੋ ਨਿਹਾਲ।
ਸੋ ਸਮਾਂ ਲੰਘ ਜਾਂਦਾ ਹੁੰਦਾ ਔਖਾ ਸੌਖਾ।
ਹੈਲੋ।
ਤੁਸੀਂ ਤੇ ਔਖੇ ਸਮੇਂ ਬਹੁਤ ਕੱਢੇ। ਇੱਕ ਮੈਂ ਕਹਿਣੀ ਚਾਹੁੰਦਾ ਪ੍ਰਧਾਨ ਜੀ, ਸਰਕਾਰ ਬਣਨੀ ਹੈ, ਇੱਕ ਖਿਆਲ ਰੱਖਿਓ, ਮਜੀਠੇ ਵਾਲਿਆਂ ਨੇ 15 ਸਾਲ ਹੋ ਗਏ, 10 ਸਾਲ ਤੇ ਅਕਾਲੀ ਦਲ ਦੇ ਤੇ 5 ਸਾਡੇ ਵੀ, ਤੇ 5 ਹੀ ਆ ਹੋ ਜਾਣੇ ਆ। 20 ਸਾਲ ਇਹਨਾਂ ਨੇ ਸੁੱਖ ਨਹੀਂ ਜੇ ਵੇਖਿਆ। ਇਹਨਾਂ ਨੂੰ ਸੁੱਖ ਦੇ ਦਿਓ, ਇਸ ਚੀਜ਼ ਦੀ ਗਰੰਟੀ ਚੜੇ ਕਰ ਦਿਓ ਤੇ ਤੁਹਾਨੂੰ ਸਰਕਾਰ ਮਾਝੇ ਚੋਂ ਵੱਧ ਤੋਂ ਵੱਧ MLA ਜਿਤਾ ਕੇ ਆਹ ਲੋਕ ਭੇਜਣਗੇ ਮਜੀਠੇ ਵਾਲੇ, ਦੇਖ ਲਓ ਧਿਆਨ।
ਬੋਲੇ ਸੋ ਨਿਹਾਲ।
ਸੋ ਬਹੁਤ ਸਮਾਂ ਨਹੀਂ ਲੈਣਾ। ਕੇਜਰੀਵਾਲ ਨੂੰ ਆਪਾਂ ਭਜਾਉਣਾ ਹੈ, ਲੁੱਟਣ ਆ ਗਏ ਦਿੱਲੀ ਤੋਂ ਪੰਜਾਬ ਨੂੰ, ਉਹਨਾਂ ਵਾਸਤੇ ਤੁਸੀਂ ਲਾਮਬੰਦ ਹੋਣਾ ਆ। ਸਾਡਾ ਮੁੱਖ ਮੰਤਰੀ ਵੀ ਗੁਲਾਮ ਹੈ, ਪਿੰਜਰੇ 'ਚ ਪਾ ਕੇ ਰੱਖਿਆ, ਉਹ ਕੇਜਰੀਵਾਲ ਦਾ ਇੱਕ ਤੋਤੇ ਦੀ ਤਰ੍ਹਾਂ ਬਣ ਕੇ ਰਹਿ ਗਿਆ, ਜਿਹਦੇ ਵੱਲ ਕਹਿੰਦਾ ਹੈ ਵਿਜੀਲੈਂਸ ਜਾਂਦੀ ਹੈ, ਡਰਾਇਆ ਜਾ ਰਿਹਾ, ਧਮਕਾਇਆ ਜਾ ਰਿਹਾ, ਪਰ ਤੁਸੀਂ ਬਹਾਦਰ ਲੋਕ ਜੇ, ਉਸੇ ਤਰ੍ਹਾਂ ਖੜੇ ਰਹੋ। ਤੁਸੀਂ ਪੀਲੋਵਾਲ ਸਾਹਿਬ ਤਗੜੇ ਹੋ ਕੇ ਲੋਕਾਂ ਦਾ ਹੱਥ ਫੜੋ, ਇਹ ਲੋਕ ਸਾਥ ਨਹੀਂ ਛੱਡਦੇ। ਸੋ ਮੈਨੂੰ ਉਮੀਦ ਹੈ ਮਜੀਠਾ ਹਲਕਾ ਤਗੜਾ ਹੋ ਕੇ ਕੇਜਰੀਵਾਲ ਦੀਆਂ ਦਮਨਕਾਰੀ ਨੀਤੀਆਂ, ਲਹੂ ਲੁਹਾਨ ਕੀਤਾ ਪੰਜਾਬ, ਦੋਵਾਂ ਹੱਥਾਂ ਨਾਲ ਲੁੱਟਿਆ ਜਾ ਰਿਹਾ, ਸਾਧਨਾਂ ਨੂੰ ਵੀ, ਲੋਕਾਂ ਨੂੰ ਵੀ, ਗੈਂਗਸਟਰ ਰਾਹੀਂ ਵੀ, ਸਰਕਾਰ ਰਾਹੀਂ ਵੀ ਔਰ ਇਹਨਾਂ ਦੀ ਪਾਰਟੀ ਰਾਹੀਂ ਵੀ ਦੋਵਾਂ ਹੱਥਾਂ ਨਾਲ ਲੁੱਟਿਆ ਜਾ ਰਿਹਾ। ਤਗੜੇ ਹੋ ਕੇ ਮਜੀਠੇ ਵਾਲਿਓ ਮਿਹਨਤ ਕਰੋ, ਤਗੜੇ ਹੋ ਕੇ ਸਰਕਾਰ ਬਣਾਉਣ ਦੀ ਜ਼ਿੰਮੇਵਾਰੀ ਤੁਹਾਡੇ ਸਿਰ ਤੇ ਪਾਉਣੀ ਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।